ਪਬਲਿਕ ਕਾਲਜ ਸਮਾਣਾ ਦੀ ਐਮਏ ਹਿਸਟਰੀ ਦੇ ਪਹਿਲੇ ਸਥਾਨ ਦੀ ਵਿਦਿਆਰਥਣ ਅਮਨਦੀਪ ਕੌਰ ਵੱਲੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚੋਂ ਨੱਬੇ ਪਰਸੈਂਟ ਨੰਬਰ ਹਾਸਲ ਕਰਕੇ ਪੂਰੀ ਯੂਨੀਵਰਸਿਟੀ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਉਸ ਦੇ ਨਾਲ ਹੀ ਮਨਦੀਪ ਕੌਰ ਨੇ ਸਤਾਸੀ ਪੁਆਇੰਟ ਪੰਜਾਹ ਪਰਸੈਂਟ ਅੰਕ, ਸਿਮਰਨ ਕੌਰ ਨੇ ਸਤਾਸੀ ਪੁਆਇੰਟ ਪੰਜਾਹ ਪਰਸੈਂਟ, ਮਨਦੀਪ ਕੌਰ ਨੇ ਵੀ ਸਤਾਸੀ ਪੁਆਇੰਟ ਪੰਜਾਹ ਫੀਸਦ। ਇਹਨਾਂ ਚਾਰਾਂ ਵਿਦਿਆਰਥਣਾਂ ਵੱਲੋਂ ਮੈਰਿਟ ਲਿਸਟ ਵਿੱਚ ਨਾਮ ਦਰਜ ਕਰਵਾਇਆ। ਕਾਲਜ ਦੇ ਪ੍ਰਿੰਸੀਪਲ ਡਾਕਟਰ ਹਰਕਿਰਤ ਸਿੰਘ ਨੇ ਅਤੇ ਕਾਲਜ ਕਮੇਟੀ ਦੇ ਸਕੱਤਰ ਇੰਦਰਜੀਤ ਸਿੰਘ ਵੜੈਚ ਅਤੇ ਪ੍ਰੋਫੈਸਰਾਂ ਵੱਲੋਂ ਇਹਨਾਂ ਸਾਰੀਆਂ ਵਿਦਿਆਰਥਣਾਂ ਨੂੰ ਸਨਮਾਨਿਤ ਕੀਤਾ ਗਿਆ। ਅਮਨਦੀਪ ਕੌਰ ਨੇ ਕਿਹਾ, ਮੈਂ ਜੋ ਕਾਲਜ ਦੇ ਪ੍ਰੋਫੈਸਰਾਂ ਵੱਲੋਂ ਪੜ੍ਹਾਇਆ ਜਾਂਦਾ ਸੀ, ਉਹ ਹੀ ਪੜ੍ਹਦੀ ਸੀ। ਉਸ ਦੀ ਬਦੌਲਤ ਹੀ ਮੈਂ ਯੂਨੀਵਰਸਿਟੀ ਵਿੱਚੋਂ ਟੌਪ ਤੇ ਆਈ ਹਾਂ। ਮੈਂ ਅਧਿਆਪਕਾਂ ਦਾ ਧੰਨਵਾਦ ਕਰਦੀ ਹਾਂ। ਸਮਾਣਾ ਤੋਂ ਕੁਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਬਹੁਤ ਵਧੀਆ ਲੱਗ ਰਿਹਾ ਅਤੇ ਮਤਲਬ ਜਿੰਨਾ ਕੁ ਸਰ ਸਾਨੂੰ ਕਾਲਜ ਦੇ ਵਿੱਚ ਕਰਵਾਉਂਦੇ ਸੀਗੇ, ਘਰ ਜਾ ਕੇ ਜਿੰਨਾ ਵੀ ਟਾਈਮ ਮਿਲਦਾ ਸੀਗਾ, ਵੀ ਜਿੰਨਾ ਦੇ ਪਾਉਂਦੇ ਸੀਗੇ ਉਨਾ ਜ਼ਰੂਰ ਦਿੰਦੇ ਸੀਗੇ, ਵੀ ਇਹ ਕੰਮ ਅੱਜ ਦਿੱਤਾ ਤਾਂ ਇਹਨੂੰ ਅੱਜ ਕਰਨਾ ਹੀ ਕਰਨਾ, ਐਵੇਂ ਹੁੰਦਾ ਸੀਗਾ।
ਹੂੰ ਹੂੰ
ਅਤੇ ਬਾਕੀ ਸਰ ਨੇ ਬਹੁਤ ਮਿਹਨਤ ਕਰਾਈ ਆ, ਸਾਡੇ ਮੈਡਮ ਨੇ, ਮਤਲਬ ਦੋਨਾਂ ਨੇ ਮਤਲਬ ਹਮੇਸ਼ਾ ਹੀ ਸਾਡਾ ਸਾਥ ਦਿੱਤਾ, ਚਾਹੇ ਅਸੀਂ ਜਦੇ ਵੀ ਕਦੇ ਵੀ ਮਤਲਬ ਕੁਛ ਪੁੱਛਦੇ ਸੀ, ਹਮੇਸ਼ਾ ਦੱਸਦੇ ਨੇ।
ਇਹ ਤਾਂ ਪਹਿਲੇ ਸ ਮਤਲਬ ਪਹਿਲਾ ਸਮੈਸਟਰ ਮੈਂ ਤੁਸੀਂ ਟੌਪ ਕੀਤਾ ਵਾ, ਅੱਗੇ ਇਸ ਤੋਂ ਜਾ ਕਿੰਨੇ ਨੰਬਰ ਬਦਲੇ ਨੇ ਹੁਣ?
ਹਾਂਜੀ, ਅੱਗੇ ਉਹ ਕਰਾਂਗੇ, ਅੱਗੇ ਮਤਲਬ ਸਾਡੀ ਮਤਲਬ ਸਰ ਦੀ ਜੇ ਉਹ ਜਿਵੇਂ ਸਰ ਕਰਾ ਰਹੇ ਨੇ, ਇਸ ਹਿਸਾਬ ਨਾਲ ਤਾਂ ਸਾਡੇ ਹੋਰ ਵੀ ਬੱਚੇ ਮਤਲਬ ਵਧੀਆ ਕਰਨਗੇ ਅੱਗੇ ਵੀ।
ਹੂੰ ਠੀਕ ਹੈ। ਪ੍ਰਿੰਸੀਪਲ ਸਾਹਿਬ, ਤੁਹਾਡਾ ਕੀ ਕਹਿਣਾ ਇਸ ਬੱਚੇ ਵੱਲੋਂ ਜਿਹੜੇ?
ਇਹ ਬੱਚੇ ਦੀ ਆਪਣੀ ਹਾਰਡ ਵਰਕ ਹੈ ਜੀ। ਸਭ ਤੋਂ ਪਹਿਲਾਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਰੇ ਵਿਦਿਆਰਥੀਆਂ ਨੂੰ, ਮੈਂ ਇਹਨੂੰ ਵੀ ਅਤੇ ਸਾਡੇ ਸਟਾਫ ਦੀ, ਸਾਰੇ ਕਾਲਜ ਦੀ ਬੜੀ ਮਿਹਨਤ ਨਾਲ, ਲਗਨ ਨਾਲ ਸਾਡਾ ਸਟਾਫ ਮਿਹਨਤ ਕਰਾ ਰਿਹਾ, ਜਿਹਦੇ ਸਦਕਾ ਬੱਚੇ ਮਿਹਨਤ ਕਰਦੇ ਨੇ ਅਤੇ ਆਪਣੀ ਪੋਜੀਸ਼ਨਾਂ ਲੈ ਰਹੇ ਨੇ। ਅੱਗੇ ਤੋਂ ਵੀ ਅਸੀਂ ਆਸਵੰਦ ਹੈ ਕਿ ਇਸ ਤਰ੍ਹਾਂ ਸਟਾਫ ਮਿਹਨਤ ਕਰਾਉਂਦਾ ਰਹੂਗਾ ਅਤੇ ਬੱਚੇ ਮਿਹਨਤ ਕਰਦੇ ਰਹਿਣਗੇ ਅਤੇ ਪੋਜੀਸ਼ਨ ਹਾਸਲ ਕਰਦੇ ਰਹਿਣਗੇ।
ਠੀਕ। ਤੁਹਾਡੇ ਬੇਟੇ ਮੈਰਿਟ ਆਏ ਹੋ ਤੁਸੀਂ ਵੀ?
ਹਾਂਜੀ ਸਰ।
ਹਾਂ, ਕੀ ਨਾਮ ਤੁਹਾਡਾ?
ਸਿਮਰਨ ਕੌਰ।
ਸਿਮਰਨ। ਤੁਸੀਂ ਕਿੰਨੇ ਪਰਸੈਂਟ ਨੰਬਰ ਲਏ ਹੈ?
Eighty seven percent.
ਠੀਕ ਹੈ। ਹਾਂ, ਤੁਸੀਂ ਬੇਟਾ?
ਮਨਦੀਪ ਕੌਰ, ਮੈਂ ਏਟੀ ਸੈਵਨ ਪਰਸੈਂਟ ਨੰਬਰ ਨੇ। ਸਿਰਫ ਮਤਲਬ ਜਿਹੜੇ ਨੰਬਰ ਆਏ ਨੇਗੇ, ਸਰ ਅਤੇ ਟੀਚਰ ਸਾਡੇ ਜਿਹੜੇ ਵੀ ਮੈਡਮ ਸੀਗੇ, ਸਾਰਿਆਂ ਦੀ ਮਿਹਨਤ ਸਦਕਾ ਹੀ ਆਏ ਨੇਗੇ।
ਹੂੰ
ਅਤੇ ਅਸੀਂ ਮਤਲਬ ਇਹੀ ਹੋਪ ਕਰਦੇ ਹਾਂ ਵੀ ਸਾਡੇ ਅੱਗੇ ਤੋਂ ਵੀ ਇਸ ਤੋਂ ਵੀ ਵਧੀਆ ਆਉਣ ਅਤੇ ਸਾਡੀ ਸਾਰੀ ਕਲਾਸ ਹੀ ਵਧੀਆ ਨੰਬਰ ਲੈ ਕੇ ਪਾਸ ਹੋਵੇ।
ਠੀਕ ਹੈ। ਅਮਨਦੀਪ ਦੇ ਪਿਤਾ ਜੀ ਵੀ ਖੜੇ ਹੈ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿਸ ਤਰ੍ਹਾਂ ਫੀਲ ਕਰ ਰਹੇ ਹੋ, ਤੁਹਾਡੇ ਬੱਚੇ ਨੇ ਮੰਨ ਲਓ ਪਹਿਲਾ ਸਥਾਨ ਹਾਸਲ ਕੀਤਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਜ਼ਿਆਦਾ ਜੀ। ਹਾਂਜੀ, ਬਹੁਤ ਮਿਹਨਤ ਸਰਾਂ ਨੇ ਵੀ, ਮੈਡਮਾਂ ਨੇ ਕਰਾਈ ਹੈ ਜੀ, ਬਹੁਤ ਮਿਹਨਤ ਬੱਚੇ ਨੂੰ, ਬਹੁਤ ਜ਼ਿਆਦਾ ਪੜ੍ਹਦੀ ਹੈ ਜੀ।
ਘਰ ਕਿੰਨਾ ਪੜ੍ਹਦੀ ਹੈ? ਇਹ ਦੇਖੋ।